ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਵੈਸੇ ਤਾਂ ਜੇਕਰ ਮੌਸਮ ਬਿਲਕੁਲ ਸਹੀ ਰਹਿੰਦਾ ਤਾਂ ਕੱਲ੍ਹ ਤੋਂ ਕਣਕ ਦੀ ਵਾਢੀ ਦਾ ਫੁੱਲ ਜ਼ੋਰ ਹੋਵੇਗਾ, ਪਰੰਤੂ ਹੁਣ ਤੱਕ ਜਿੰਨੀਆਂ ਵੀ ਕਣਕ ਦੀਆਂ ਵੈਰਾਈਟੀਆਂ ਵੱਢੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਹਾਲੇ ਤੱਕ ਸਿਰਫ ਦੋ ਅਜਿਹੀਆਂ ਕਿਸਮਾਂ ਜਿਨ੍ਹਾਂ ਦਾ ਝਾੜ ਬੰਪਰ ਆ ਰਿਹਾ। ਜਿਵੇਂ ਜਿਵੇਂ ਇਹਨਾਂ ਵੈਰਾਈਟੀਆਂ ਦੀ ਵਢਾਈ ਹੋ ਰਹੀ ਹੈ, ਇਹਨਾਂ ਦਾ ਝਾੜ ਵੱਧਦੇ ਜਾ ਰਿਹਾ, ਬਹੁਤ ਹੀ ਜ਼ਿਆਦਾ ਸਿਰਾ ਝਾੜ ਆ ਰਿਹਾ। ਵੈਸੇ ਤਾਂ ਇਸ ਵਾਰ ਕਣਕ ਦੀਆਂ ਸਾਰੀਆਂ ਹੀ ਕਿਸਮਾਂ ਦਾ ਝਾੜ ਬਹੁਤ ਜ਼ਿਆਦਾ ਵਧੀਆ ਆ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਵਧੀਆ ਆਵੇਗਾ, ਪਰੰਤੂ ਜਿਹੜੀਆਂ ਇਹ ਦੋ ਵੈਰਾਈਟੀਆਂ ਨਾ, ਇਹਨਾਂ ਦਾ ਬੀਜ ਤੁਸੀਂ ਰੱਖ ਲਓ ਜਾਂ ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਗਵਾਂਢੀਆਂ ਤੋਂ ਪੱਕਾ ਰੱਖ ਲਓ, ਕਿਉਂਕਿ ਇਹਨਾਂ ਦੋਨਾਂ ਵੈਰਾਈਟੀਆਂ ਦਾ ਝਾੜ ਹਾਲੇ ਤੱਕ ਰਿਕਾਰਡ ਤੋੜ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੋੜੇਗਾ। ਕਿਉਂਕਿ ਦੋਸਤੋ, ਇਹਨਾਂ ਵੈਰਾਈਟੀਆਂ ਨੇ ਅਕਤੂਬਰ ਦੇ ਵਿੱਚ ਬਿਜਾਈ ਹੋਣ ਦੇ ਬਾਵਜੂਦ ਵੀ ਬਹੁਤ ਬਹੁਤ ਹੀ ਜ਼ਿਆਦਾ ਝਾੜ ਦਿੱਤਾ। ਇਹਨਾਂ ਵੈਰਾਈਟੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਆ D B W ਤਿੰਨ ਸੌ ਸਤਾਈ। ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਸੁਣਿਆ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਰਿਪੋਰਟਾਂ ਮੇਰੇ ਕੋਲ ਆ ਚੁੱਕੀ ਹੈ, ਜਿੰਨਾ ਵੀ ਕਿਸਾਨ ਵੀਰਾਂ ਨੇ D B W ਤਿੰਨ ਸੌ ਸਤਾਈ ਵੱਢੀ ਹੈ ਨਾ, ਉਹਨਾਂ ਦਾ ਇੱਕੋ ਜਿਹਾ ਝਾੜ ਆ ਰਿਹਾ ਛੱਬੀ ਕੁਇੰਟਲ, ਯਾਨੀ ਕਿ ਪੈਂਹਠ ਮਣ ਪ੍ਰਤੀ ਏਕੜ। ਹੁਣ ਛੱਬੀ ਕੁਇੰਟਲ ਤੋਂ ਘੱਟ ਤਾਂ ਕਿਸੇ ਕਿਸਾਨ ਵੀਰ ਨੇ ਮੇਰੇ ਨਾਲ ਗੱਲ ਕੀਤੀ ਨਹੀਂ। ਹੁਣ ਚਾਹੇ ਉਹ ਕਿਸਾਨ ਯੂਪੀ ਦਾ, ਚਾਹੇ ਉਹ ਕਿਸਾਨ ਹਰਿਆਣੇ ਦਾ ਤੇ ਚਾਹੇ ਉਹ ਕਿਸਾਨ ਪੰਜਾਬ ਦਾ, ਤਿੰਨਾਂ ਦੇ ਵਿੱਚ ਛੱਬੀ ਕੁਇੰਟਲ ਛੱਬੀ ਕੁਇੰਟਲ ਜਾਣੀ ਕਿ ਪੈਂਹਠ ਮਣ ਪੈਂਹਠ ਮਣ ਹੋਈ ਜਾ ਰਹੀ ਆ। ਵੈਸੇ ਤਾਂ ਇਸ ਵੈਰਾਈਟੀ ਦਾ ਵੱਧ ਤੋਂ ਵੱਧ ਝਾੜ ਮੇਰੇ ਕੋਲ ਅਠਾਈ ਕੁਇੰਟਲ ਪ੍ਰਤੀ ਏਕੜ ਵੀ ਆਇਆ, ਪਰੰਤੂ ਛੱਬੀ ਕੁਇੰਟਲ ਤੋਂ ਘੱਟ ਤਾਂ ਕਿਸੇ ਕਿਸਾਨ ਵੀਰ ਨੇ ਦੱਸਿਆ ਹੀ ਨਹੀਂ। ਸਭ ਤੋਂ ਘੱਟ ਝਾੜ ਛੱਬੀ ਕੁਇੰਟਲ ਇਸ ਵੈਰਾਈਟੀ ਦਾ ਤੇ ਵੱਧ ਤੋਂ ਵੱਧ ਝਾੜ ਮੇਰੇ ਕੋਲ ਅਠਾਈ ਕੁਇੰਟਲ ਤੱਕ ਨੋਟ ਕੀਤਾ ਹੋਇਆ। ਅੱਗੇ ਗੱਲ ਕਰਦੇ ਆ ਦੂਜੇ ਨੰਬਰ ਤੇ, ਇਸ ਵੈਰਾਈਟੀ ਦਾ ਬੀਜ ਵੀ ਤੁਸੀਂ ਰੱਖ ਲਓ, ਕਿਉਂਕਿ ਇਹ ਪੁਰਾਣੀ ਵੈਰਾਈਟੀ ਆ ਤੇ ਲਗਾਤਾਰ ਰਿਕਾਰਡ ਤੋੜ ਰਹੀ ਹੈ। ਇਸ ਵੈਰਾਈਟੀ ਦਾ ਨਾਂ ਹੈ D B W ਇੱਕ ਸੌ ਸਤਾਸੀ। ਹਾਂ ਦੋਸਤੋ, ਇਸ ਵੈਰਾਈਟੀ ਦਾ ਝਾੜ ਵੀ ਮੇਰੇ ਕੋਲ ਘੱਟ ਤੋਂ ਘੱਟ ਤੇਈ ਕੁਇੰਟਲ ਤੇ ਵੱਧ ਤੋਂ ਵੱਧ ਸਤਾਈ ਕੁਇੰਟਲ, ਸਾਢੇ ਸਤਾਈ ਕੁਇੰਟਲ ਤੱਕ ਆ ਚੁੱਕਿਆ। ਤੇ ਬਹੁਤ ਹੀ ਜ਼ਿਆਦਾ ਕਿਸਾਨ ਵੀਰਾਂ ਦਾ ਕਹਿਣਾ ਕਿ ਸਾਡੇ ਇਸ ਵੈਰਾਈਟੀ ਨੇ ਝਾੜ ਚੌਵੀ ਤੋਂ ਪੱਚੀ ਕੁਇੰਟਲ ਤੱਕ ਦਿੱਤਾ। ਮਣਾਂ ਵਿੱਚ ਗੱਲ ਕਰੀਏ ਤਾਂ ਸੱਠ ਤੋਂ ਬਾਹਠ ਤਰੇਹਠ ਮਣ ਬਣਦਾ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਹੁਣ ਤੱਕ ਇਹਨਾਂ ਦੋਨਾਂ ਵੈਰਾਈਟੀਆਂ ਦਾ ਝਾੜ ਬਾਕੀ ਸਾਰੀਆਂ ਵੈਰਾਈਟੀਆਂ ਤੋਂ ਜ਼ਿਆਦਾ ਆ ਰਿਹਾ। ਵੈਸੇ ਤਾਂ ਦੂਜੀਆਂ ਵੈਰਾਈਟੀਆਂ ਵੀ ਚੰਗੀਆਂ, ਜਿਵੇਂ ਕਿ D B W ਦੋ ਸੌ ਬਾਈ ਦਾ ਝਾੜ ਵੀ ਚੰਗਾ ਆ ਰਿਹਾ, ਪਰੰਤੂ ਜਿਹੜੀਆਂ ਹੋਰ ਵੈਰਾਈਟੀਆਂ ਜਿਵੇਂ P B W ਅੱਠ ਸੌ ਛੱਬੀ ਆ, ਇਹਨਾਂ ਦਾ ਝਾੜ ਚੌਵੀ ਪੱਚੀ ਕੁਇੰਟਲ ਤੱਕ ਵੀ ਆ ਰਿਹਾ ਤੇ ਉੱਨੀ ਕੁਇੰਟਲ ਵੀ, ਅਠਾਰਾਂ ਕੁਇੰਟਲ ਵੀ ਆ ਰਿਹਾ। ਪਰੰਤੂ ਜਿਹੜਾ ਟਿਕਿਆ ਹੋਇਆ ਝਾੜ ਆ ਵੀ ਵਧੀਆ ਝਾੜ ਆ, ਬੰਪਰ ਝਾੜ ਆ, ਜਿਨ੍ਹਾਂ ਵੈਰਾਈਟੀਆਂ ਦਾ ਝਾੜ ਬਿਲਕੁਲ ਵੀ ਨਹੀਂ ਘਟਿਆ, ਉਹ ਹਨ ਇਹ ਦੋ ਵੈਰਾਈਟੀਆਂ D B W ਇੱਕ ਸੌ ਸਤਾਸੀ ਤੇ D B W ਤਿੰਨ ਸੌ ਸਤਾਈ। ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਵੈਰਾਈਟੀ ਟੌਪ ਕਰੇਗੀ, ਕਿੰਨਾ ਝਾੜ ਆਵੇਗਾ, ਤੁਹਾਡੇ ਨਾਲ ਲਗਾਤਾਰ ਜ਼ਰੂਰ ਸਾਂਝਾ ਕੀਤਾ ਜਾਵੇਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।